ਮਿੱਤਰੋ, ਤੁਹਾਡੇ ਵਾਸਤੇ tractor ਲੈ ਕੇ ਆਏ ਆ ਸਵਰਾਜ ਸੱਤ ਸੌ ਪੈਂਤੀ tractor ਆ। ਮਾਡਲ ਦੀ ਗੱਲ ਕਰੀਏ ਉੱਨੀ ਸੌ ਅਠਾਨਵੇਂ ਮਾਡਲ tractor ਆ। ਨੰਬਰ ਦੀ ਗੱਲ ਕਰੀਏ ਪੰਜਾਬ ਦਾ ਨੰਬਰ ਆ tractor ਦਾ, ਮਲੇਰਕੋਟਲੇ ਦਾ। ਗੱਲ ਕਰੀਏ ਰੰਗ ਪੇਂਟ ਦੀ, ਸਾਰਾ ਰੀਜਨਲ tractor ਆ। ਕੰਡੀਸ਼ਨ ਵੇਖੋ ਤੁਸੀਂ, ਬਹੁਤ ਹੀ ਸਾਫ਼ tractor ਆ। ਅਠਾਨਵੇਂ ਮਾਡਲ ਆ, ਡਬਲ ਕਲੱਚ ਆ, ਪੰਜ ਸੌ ਚਾਲੀ ਚੱਕਰ ਕਰਾਏ ਵੇ ਆ ਮਿੱਤਰੋ ਪੀਟੀਓ ਦੇ। ਕੰਡੀਸ਼ਨ ਚੈੱਕ ਕਰੋ ਤੁਸੀਂ। ਸਮਾਨ ਬਾਈ tractor ਦੇ ਨਾਲ ਸਾਰਾ ਮਿਲ ਜੂਗਾ, ਡੰਡਾ, ਫੱਟੀ, ਫਾਈਬਰ ਵਾਲੀ ਛਤਰੀ, ਬਾਕੀ ਡੈਕ ਡੁੱਕ ਪੂਰਾ ਲੱਗਾ। ਬਾਈ ਨੇ ਪੂਰਾ ਐਨ ਰੀਝ ਨਾਲ ਸ਼ਿੰਗਾਰਿਆ ਹੋਇਆ tractor. ਇੰਜਣ ਗੇਅਰ ਦਾ ਇੰਨਾ ਪੱਕਾ tractor ਆ, ਤੁਸੀਂ ਵਾਹ ਕੇ ਚਲਾ ਕੇ tractor ਲਿਆ ਸਕਦੇ ਹੋ, ਫੁੱਲ ਗਾਰੰਟੀ ਆ। ਕੰਡੀਸ਼ਨ ਪੂਰਾ ਸਾਫ ਆ। ਸ਼ੋ ਵੇਖੋ, ਦੋ ਹਜ਼ਾਰ ਮਾਡਲ ਤੋਂ ਉੱਤੇ ਦੀ ਸਾਫ ਸ਼ੋ ਪਈ ਆ। ਕੰਡੀਸ਼ਨ ਚੈੱਕ ਕਰੋ ਤੁਸੀਂ। ਸਮਾਨ ਸਾਰਾ ਨਾਲ ਆ, ਡਾਕੂਮੈਂਟ ਪੂਰੇ ਆ। ਦੋ ਲੱਖ ਤੇ ਵੀਹ ਹਜ਼ਾਰ ਇਸ tractor ਦੀ ਡਿਮਾਂਡ ਆ। ਜਿਹੜਾ ਕਰਕੇ ਆਉਂਦਾ ਵੀਡੀਓ ਨੂੰ ਸ਼ੇਅਰ, ਮਾਲਕ ਵੀਰਾਂ ਵੱਲੋਂ ਦਸ ਹਜ਼ਾਰ ਦਾ ਸਿੱਧਾ ਮਾਣ ਤਾਣ ਕੀਤਾ ਜਾਊਗਾ। ਇਹ tractor ਪਿੰਡ ਵਾਂਦਰ ਜਟਾਣਾ, ਜ਼ਿਲ੍ਹਾ ਫਰੀਦਕੋਟ, ਉੱਥੇ ਤੁਹਾਨੂੰ ਮਿਲ ਜੂਗਾ। ਨੰਬਰ ਸਕਰੀਨ ਤੇ ਚੱਲੀ ਜਾਂਦਾ ਮਾਲਕ ਦਾ, ਉੱਥੋਂ ਗੱਲ ਕਰਕੇ ਤੁਸੀਂ tractor ਨੂੰ ਖਰੀਦ ਸਕਦੇ ਹੋ। ਸੋ ਧੰਨਵਾਦ ਜੀ।